ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਖੜੇ ਆ ਪੰਡਤ ਫਰੈਗਨੈਂਸੀ ਪਾਰਲਰ ਦੇ ਉੱਤੇ, ਤੇ ਜਿੱਥੇ ਪੰਡਤ ਜੀ ਉਹਦੇ ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਇਹ ਕਿੱਥੋਂ ਇਹੋ ਜਿਹੀਆਂ ਫਰੈਗਨੈਂਸਾਂ ਚੱਕ ਕੇ ਲਿਆਉਂਦੇ ਆ ਜੋ ਮਾਰਕੀਟ 'ਚ ਕਿਤੇ ਨਹੀਂ ਮਿਲਦੀ, ਉਹ ਪੰਡਤ ਜੀ ਹੋਰਾਂ ਤੋਂ ਮਿਲਦੀਆਂ। ਤੇ ਗੱਲ ਕਰਦੇ ਆ ਪੰਡਤ ਜੀ ਹੋਰਾਂ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਵੀਰੇ।
ਹੋਰ ਠੀਕ ਠਾਕ ਹੋ ਜੀ?
ਬਹੁਤ ਵਧੀਆ, ਕਿਰਪਾ।
ਕਿਵੇਂ ਚੱਲ ਰਿਹਾ ਕੰਮ ਕਾਰ ਜੀ?
ਕੰਮ ਬੱਲੇ ਬੱਲੇ ਆ।
ਚਲੋ ਬੱਲੇ ਬੱਲੇ ਚਾਹੀਦੀ ਹੈ ਜੀ।
ਲੋਕ ਕਹਿੰਦੇ ਖਸੂਆਂ ਕਿੱਥੋਂ ਲੈ ਕੇ ਆਉਂਦਾ ਪੰਡਤ ਜਿਹੀਆਂ ਕੱਢ ਕੇ।
ਮੈਂ ਤਾਂ ਆਪ ਤੁਹਾਡੇ ਹੀ ਪੁੱਛਣ ਆਇਆ ਜੀ।
ਚੱਲ ਗੇਟ ਖੋਲ ਦੇਣਾ ਅਗਲਾ, ਟਿਕਟ ਪਾਉਣ ਦਾ ਪਤਾ ਲੱਗਦਾ ਵੀ ਕਿਤੇ ਆਏ ਆ ਅਸੀਂ।
ਹਾਂਜੀ
ਠੀਕ ਹੈ। ਵਿਰਾਟ ਕੋਹਲੀ ਨਹੀਂ ਕਿਹੜਾ ਯੂਜ਼ ਕਰਦਾ ਕਰੀਡ, ਉਹ ਵੀ ਲਿਆਂਦਾ ਬਾਈ।
ਹਾਂਜੀ, ਤੁਹਾਡੇ ਕੋਲ ਮਿਲਦਾ ਜੀ।
ਹਾਂਜੀ,
ਲਓ ਜੀ, ਵਿਰਾਟ ਕੋਹਲੀ ਨੂੰ ਜਿਹੜੇ ਪਸੰਦ ਕਰਦੇ, ਲਾਈਕ ਕਰਦੇ, ਉਹ ਜੋ ਦੂਧ ਜਾਂ ਪਰਫਿਊਮ ਲਗਾਉਂਦੇ ਆ ਉਹ ਇੱਥੋਂ ਮਿਲਦਾ ਜੀ।
ਆ ਪਿਆ, ਠੀਕ ਹੈ, ਆ ਪਿਆ ਕਰੀਡ, ਕਰੀਡ।
ਗਰੀਡ, ਉਹ ਵਾਹ ਜੀ ਵਾਹ।
ਠੀਕ ਹੈ। ਇੱਕ ਤੁਹਾਨੂੰ ਹੋਰ ਗੱਲ ਦੱਸਦੇ ਆ, ਕਈ ਵਾਰ ਆਪਾਂ ਨੂੰ ਨਾਈਟ ਆਪਾਂ ਸੌਂਦੇ ਆ, ਠੀਕ ਹੈ, ਆਪਾਂ ਨੂੰ ਕੱਪੜਾ ਲੈ ਲੈਣੇ ਉੱਪਰ ਆਪਣੇ ਚ ਹੋਣ ਲੱਗ ਜਾਂਦੀ ਹੈ ਨਾ ਹਮਸ ਜੀ ਕਮਰੇ 'ਚ, ਉਹਦੇ ਵਾਸਤੇ ਅਸੀਂ ਸਪੈਸ਼ਲ ਲੈ ਕੇ ਆਏ ਮਿਡਨਾਈਟ।
ਹਾਂਜੀ, ਹੁਮਸ ਜੀ, ਹਾਂ, ਮਿਡਨਾਈਟ।
ਖੁਸ਼ਬੂ ਦੇਖੋ ਵੀਰੇ, ਦੁੱਖ ਟੁੱਟ ਜਾਂਦੇ ਨੇ, ਫੇਰ ਗੱਲ ਕਰੀ। ਦੇਖ ਨਾਲੇ ਮੈਂ ਲਾ ਲੈਣਾ।
ਹਾਂਜੀ ਹਾਂ,
ਇਹ ਦਿਨ ਵੀ ਯੂਜ਼ ਕਰ ਸਕਦੇ ਹੋ, ਦੇਖ ਨੀਂਦ ਵੀ ਵਧੀਆ ਆਊਗੀ, ਮਿੱਠੀ ਮਿੱਠੀ।
ਲੈ ਵੀ ਗੱਲ ਦਾ ਸਿਰਾ ਗੱਲਬਾਤ ਆ ਜੀ। ਉਹਦਾ ਕੀ ਜਿਵੇਂ ਕਹਿੰਦੇ ਆ ਕਿ ਬੰਦੇ ਦੇ ਅੰਦਰ ਲਾਈਟ ਚਲੀ, ਪਸੀਨੇ ਵਗੈਰਾ ਦੀ, ਉਹ ਵੀ ਖਤਮ ਹੋ ਜੂ ਕੰਮ।
ਬੰਦੇ ਦੇ ਅੰਦਰਲੇ ਜਿਹੜੇ ਹੁੰਦੇ ਨੇ ਉਹ ਜਰਾਸੀਮ ਉਹ ਐਕਟਿਵ ਕਰਦਾ, ਠੀਕ ਹੈ।
ਹਾਂ, ਜਰਾ ਸੀ ਨਿਕਲਦੇ ਜੀ। ਹਾਂਜੀ ਹਾਂਜੀ
ਇਹਨਾਂ ਤੋਂ ਵੀ ਐਨਰਜੀ ਮਿਲਦੀ ਹੈ ਉਹਨਾਂ ਨੂੰ ਵੀ, ਉਹ ਵੀ ਖਾਂਦੇ ਪੀਂਦੇ ਹੋਣਗੇ। ਇਸ ਕਰਕੇ ਬਾਕੀ ਨੈਗੇਟਿਵਿਟੀ ਖਤਮ ਹੁੰਦੀ।
ਹਾਂਜੀ ਹਾਂਜੀ
ਜਿੱਦਾਂ ਸਾਡੇ ਕੋਲ ਆਹ ਇੱਤਰ ਪਏ ਨੇ ਹਨਾ, ਇਹ ਸਾਰੇ ਨੈਗੇਟਿਵਿਟੀ ਖਤਮ ਕਰਨ ਵਾਲੇ ਨੇ।
ਹਾਂਜੀ ਹਾਂਜੀ,
ਜਿੱਦਾਂ ਐਸਪੀ ਰੋਜ਼ ਬਲੂ ਲੇਡੀਜ਼, ਜਿੱਦਾਂ ਪਰਿਵਾਰਕ ਦੇ ਵਿੱਚ ਇੱਕ ਮਾੜੀ ਮੋਟੀ ਗੱਲਾਂ ਦਾ ਕਲੇਸ਼ ਹੋ ਜਾਂਦਾ, ਨੈਗੇਟਿਵਿਟੀ ਹੁੰਦੀ, ਨਜ਼ਰ ਹੁੰਦੀ ਇੱਕ, ਜਿਵੇਂ ਆਪਾਂ ਧੂਪ ਬੱਤੀ ਲਾਉਣੇ ਆ ਨਾ, ਉਹ ਇਹ ਚੀਜ਼ਾਂ ਊਦ ਤੇ ਰੈਸਪੀ ਰੋਜ਼ ਯੂਜ਼ ਕਰੋ, ਘਰ ਦੇ ਵਿੱਚ ਤੁਹਾਡੇ ਲక్ష్ਮੀ ਪ੍ਰਵੇਸ਼ ਕਰੂਗੀ ਵੀਰੇ।
ਠੀਕ ਹੈ ਜੀ। ਹਾਂਜੀ, ਸਹੀ ਗੱਲ ਹੈ ਜੀ। ਠੀਕ ਹੈ ਜੀ,
ਠੀਕ ਹੈ। ਇੱਕ ਵਾਰ ਤੇ ਯਾਰ ਸਾਡੇ ਕੋਲ ਵਰਤ ਕੇ ਦੇਖੋ ਚੀਜ਼, ਫਿਰ ਸਾਨੂੰ ਦੱਸੋ ਵੀ ਸਾਡੀ ਕੁਆਲਿਟੀ ਹੈਗੀ ਕਿ ਨਹੀਂ ਹੈਗੀ।
ਸਹੀ ਗੱਲ ਹੈ ਜੀ।
ਠੀਕ ਹੈ। ਤਿੰਨ ਸੌ ਰੁਪਏ ਸਾਡੇ ਕੋਲ ਆਈਟਮ ਸ਼ੁਰੂ ਆ, ਤਿੰਨ ਐਮ ਐਲ ਦੀ ਸੀਸੀ ਤਿੰਨ ਸੌ ਦੀ ਆ, ਛੇ ਐਮ ਐਲ ਦੀ ਛੇ ਸੌ ਦੀ ਆ।
ਤਿੰਨ ਸੌ ਤਿੰਨ ਐਮ ਐਲ ਦੀ, ਜਾਣੀ ਕਿ ਸੌ ਰੁਪਏ ਐਮ ਐਲ ਹੋ ਗਿਆ।
ਠੀਕ ਹੈ।
ਠੀਕ ਹੈ ਜੀ,
ਪਰ ਮੈਂ ਇਹ ਨਹੀਂ ਕਹਿੰਦਾ, ਦੇਖੋ ਹੁਣ ਮੈਂ ਤੁਹਾਨੂੰ ਇੱਥੇ ਕਿੰਨੇ ਕੁ ਨਾਂ ਗਿਣਾ ਦੂੰਗਾ, ਕਿੰਨੇ ਕੁ ਵੀਰ ਯਾਦ ਰੱਖ ਲੈਣਗੇ। ਮੈਂ ਤਾਂ ਕਹਿੰਦਾ ਉਰੇ ਵਿਜ਼ਿਟ ਕਰੋ ਆ ਕੇ, ਤੁਹਾਨੂੰ ਆਪੇ ਪਤਾ ਲੱਗੂ ਵੀ ਪੰਡਤ ਕੋਲ ਕੀ ਆ।
ਸਹੀ। ਇਹ ਆਪਣੇ ਕੋਲ ਕਿੰਨੇ ਤਰ੍ਹਾਂ ਦਾ ਪਿਆ ਜੀ ਇੱਥੇ?
ਵੀਰੇ ਪਤਾ ਹੀ ਨਹੀਂ ਕਿੰਨੇ ਕੁ ਤਰ੍ਹਾਂ ਦਾ ਬਸ।
ਕੋਈ ਇੱਕ ਹੁੰਦੀ ਨਾ ਕੋਈ ਸੌ ਅੱਸੀ ਕਿੰਨੀਆਂ?
ਵੀਰੇ ਮੈਂ ਹੁਣ ਕਹਿ ਦੂੰਗਾ ਤੈਨੂੰ ਪੰਜ ਸੌ ਤਰ੍ਹਾਂ ਦਾ ਪਿਆ, ਤੈਂ ਕਿਹੜਾ ਗਿਣਨਾ ਜਾਂ ਲੋਕਾਂ ਨੇ ਕਹਿਣਾ।
ਹਾਂਜੀ ਹਾਂਜੀ, ਸਹੀ ਗੱਲ, ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਉਰੇ ਆਓ ਤੇ ਦੇਖੋ, ਫਿਰ ਦੇਖੋ ਵੀ ਕਿੰਨੇ ਤਰ੍ਹਾਂ ਦਾ। ਤੇ ਉਹਦੇ ਵਿੱਚ ਇੱਕ ਤੁਹਾਨੂੰ ਪਤਾ ਗੱਡੀ ਦੇ ਵਿੱਚ ਲਾਉਣ ਵਾਸਤੇ ਸਪੈਸ਼ਲ ਹੈਂਗਿੰਗ ਦਿੰਦੇ ਆ ਅਸੀਂ, ਗੱਡੀ ਟੰਗੋ ਬਾਈ ਜੀ।
ਹਾਂਜੀ ਹਾਂਜੀ, ਗੱਡੀ ਵਾਲਿਆਂ ਨੂੰ ਜ਼ਿਆਦਾ ਪ੍ਰੋਬਲਮ ਤੇ ਕਿਸੇ ਨੂੰ ਡੀਜ਼ਲ ਵਗੈਰਾ ਜਾਂ ਪੈਟਰੋਲ ਤੇਲ ਚੜ੍ਹਦਾ ਉਹਦੇ ਵਾਸਤੇ।
ਹਾਂ, ਇਹਦੇ ਵਿੱਚ ਹਾਂ ਨਾਲੇ ਨੈਗੇਟਿਵਿਟੀ ਐਨਰਜੀ, ਗੱਡੀ ਲਪਟ ਆਉਂਦੀ ਆ, ਤੁਹਾਡੇ ਕੱਪੜਿਆਂ ਤੇ ਸਮਾ ਜਾਣੀ ਖੁਸ਼ਬੂ, ਜਾਂ ਬਾਹਰ ਜਾਓਗੇ ਹੱਥ ਨਾਲ ਕਹਿਣਾ ਵੀ ਆਇਆ ਕਿੱਥੋਂ ਬੰਦਾ, ਹਨਾ।
ਹਾਂਜੀ ਹਾਂ, ਸਹੀ ਗੱਲ ਹੈ ਜੀ।
ਉਹ ਚੀਜ਼ਾਂ ਨੇ ਛੇ ਸੌ ਰੁਪਏ ਤੋਂ ਸ਼ੁਰੂ ਆ ਇਹ, ਜਿਹੜਾ ਗੱਡੀ ਵਾਲਾ ਹੈਂਗਿੰਗ ਆ।
ਛੇ ਸੌ ਰੁਪਏ ਤੋਂ ਸ਼ੁਰੂ ਹੈ ਜੀ। ਠੀਕ, ਗੱਡੀ ਵਾਲਾ ਵਾਸਤੇ।
ਤੇ ਇਸ ਤੋਂ ਇਲਾਵਾ ਸਾਡੇ ਕੋਲ ਬਖੂਰ ਆ ਪਿਆ, ਇਹਦੇ ਉੱਤੇ ਬਖੂਰ ਆ, ਬਖੂਰ ਮੇਰੇ ਕੋਲ ਫੁੱਲ ਆ, ਕੋਈ ਐ ਨਹੀਂ ਵੀ ਸਟਾਕ ਫੁੱਲ ਆ।
ਬਹੂਰ, ਅੱਛਾ ਜੀ,
ਦੇਖੋ ਅੱਜ ਹੀ ਆਇਆ, ਆਉਂਦੀ ਆ ਲਫਟ ਝੋਲਾ ਚੱਕੀ ਆ।
ਸਹੀ ਗੱਲ ਹੈ। ਹਾਂਜੀ ਹਾਂ, ਹਜੇ ਮੰਨ ਕੇ ਚੱਲੇ ਦੇਖਿਆ ਜਾਵੇ ਆਪਾਂ ਖੋਲ੍ਹਿਆ ਵੀ ਨਹੀਂ ਹੈਗਾ ਜੀ।
ਠੀਕ ਹੈ, ਬਖੂਰ ਆ ਬਾਈ। ਮੈਂ ਕਹਿਣਾ ਅਲੱਗ-ਅਲੱਗ ਵੈਰਾਈਟੀਆਂ ਨੇ ਵੀਰੇ, ਅਲੱਗ-ਅਲੱਗ ਚੀਜ਼ਾਂ ਨੇ, ਤੁਸੀਂ ਆਪ ਕਹੋਗੇ ਵੀ ਕਿਤੇ ਗਏ ਆ ਅਸੀਂ।
ਹਾਂ, ਵਾਹ, ਕਿਆ ਬਾਤਾਂ ਜੀ, ਸਿਰਾ ਗੱਲਬਾਤ ਕਰਾਈ ਵੀ ਪੰਡਤ ਜੀ ਹੋਰਾਂ ਨੇ ਤਾਂ।
ਠੀਕ ਹੈ, ਇਹ ਚੀਜ਼ਾਂ ਨੇ ਸਾਰਾ ਕੁਝ ਹੀ ਸਿਰਾ ਵੀਰੇ ਪੰਡਤ ਕੋਲ, ਮਾੜਾ ਕੁਝ ਨਹੀਂ ਹੈਗਾ।
ਅੱਛਾ ਜੀ, ਇਹ ਆਪਣਾ ਇਹ ਮੰਗਵਾਉਂਦੇ ਕਿੱਥੋਂ ਜੀ ਫਿਰ ਆਪਾਂ?
ਤੁਸੀਂ ਆਓ ਵੀਰੇ, ਦੁਬਈ ਤੋਂ ਆਉਂਦਾ, ਲੱਕੜ ਹੁੰਦੀ ਆ ਊਦ ਦੀ ਇਹ।
ਅੱਛਾ ਜੀ,
ਠੀਕ ਹੈ, ਦੁਬਈ ਤੋਂ ਇੰਪੋਰਟ ਆਉਂਦਾ।
ਇੱਦਾਂ ਬਖੂਰਦਾਨੀ ਲਾਓ ਤੇ ਨਾਲ ਤਾਂ ਲੈਂਪ ਹੋ ਗਿਆ ਤੁਹਾਡਾ, ਆ ਲੱਕੜ ਆ ਨਾ, ਇਹਦੇ ਉੱਪਰ ਸਿੱਟ ਦੇਣੀ ਆ ਬਸ, ਹੋਰ ਤੁਹਾਡਾ ਕੋਈ ਕੰਮ ਨਹੀਂ।
ਠੀਕ ਹੈ। ਅੱਛਾ ਜੀ, ਇਹ ਜਿਵੇਂ ਚੱਲ ਰਹੀ ਹੈ ਜੀ।
ਆਪੇ ਮੈਂ ਇੱਕ ਹੋਰ ਅਗਲਾ ਕਹਿੰਦਾ ਨਾ ਪੰਡ ਦੇ ਅੰਦਰ ਖੁਸ਼ਬੂਆਂ ਕਾਹਦੀ, ਇਹਦੀ ਆਉਂਦੀ ਹੁੰਦੀ ਆ।
ਨਹੀਂ, ਜਦੋਂ ਮੈਂ ਵੀ ਅੰਦਰ ਐਂਟਰ ਕਰਿਆ ਇੱਕੋ ਦਮ ਅੱਜ ਇੱਕ ਹੋਰ ਹੀ ਵਿਲੱਖਣੀ ਜਿਹੀ ਰਹੀ ਅੱਜ ਗੱਲਬਾਤ।
ਹਾਂ ਹਾਂ, ਉਹ ਇਹ ਚ ਆਉਂਦੀ ਹੁੰਦੀ ਆ ਤੇ ਗੱਡੀ ਦੇ ਵਿੱਚ ਇਹਦੀ ਆਉਂਦੀ ਹੁੰਦੀ ਆ ਤੇ ਪੰਡ ਦੇ ਵਿੱਚ ਇਹਨਾਂ ਦੀ ਆਉਂਦੀ ਹੁੰਦੀਆਂ ਨੇ, ਠੀਕ ਹੈ।
ਹਾਂਜੀ
ਤੇ ਵਿਰਾਟ ਕੋਹਲੀ ਵਾਲਾ ਨਾ ਭੁੱਲਿਓ ਲਾਉਣਾ ਫਿਰ ਹੁਣ ਕਰੀਡ।
ਹਾਂ, ਵਿਰਾਟ ਕੋਹਲੀ ਵਾਲਾ ਵੀ ਉਹੀ ਸੇਮ ਰੇਟ ਹੈ ਜੀ।
ਹਾਂ, ਕਰੀਡ ਹੋ ਗਿਆ, ਵੈਲਵੇਟ ਹੋ ਗਿਆ, ਬਲੈਕ ਔਰੇਂਜ ਪੁੱਸੀ ਨਾ ਕੋਈ ਯਾਰ ਸੁਣਾ।
ਤੇ ਇੱਕ ਹਾਂ, ਮੈਂ ਵੀ ਗੱਲ ਕਰਨ ਲੱਗਾ, ਇਹੀ ਇਹੀ ਹੈ, ਇਹੀ ਇਹੀ ਹੈ, ਆਹੀ ਇਹੀ ਹੈ ਜੀ, ਇਹੀ ਹੈ ਜੀ, ਉਹ ਚੱਕੋ।
ਇੱਕ ਉਹ ਤੋਂ ਦਾ ਗੁੱਚੀ ਫਲੋਰਾ ਆ ਦੇਖ, ਆਹ ਆਈਟਮ ਨਾ ਮੇਰੇ ਕੋਲ ਪਈ ਆ ਇੱਥੇ ਆਈ ਆ ਗੁੱਚੀ ਫਲੋਰਾ ਆਈ ਆ, ਠੀਕ ਹੈ। ਤੇ ਉਹ ਬਸ ਐ ਦੇਖ ਲੈ ਵੀਰੇ ਤੂੰ, ਦੁੱਖ ਤੋੜੂ ਸੌਦਾ, ਠੀਕ ਹੈ।
ਠੀਕ ਹੈ ਜੀ।
ਇੱਕ ਨਾ ਜਿਹੜਾ ਸੀ ਆਰ ਸੈਵਨ ਆ, ਇੱਕ ਤੁਸੀਂ ਗਾਂਧੀ ਦੀ ਫਿਲਮ ਦੇਖੀ ਉਹ ਸੀ ਆਰ ਕਹਿੰਦਾ ਨਾ, ਬਸ ਉਹ ਚੀਜ਼ ਹੈ ਸੀ ਆਰ।
ਹਾਂਜੀ, ਸੀ ਆਰ, ਹਾਂ,
ਇੱਕ ਬੰਦੇ ਨੂੰ ਪੁੱਛੂ ਵੀ ਕੀ ਚੀਜ਼ ਆ
ਵੱਖਰੀ ਐਟਮ ਹੈ ਕਹਿਣ ਦਾ ਭਾਵ।
ਵੀਰੇ, ਆਪਾਂ ਤੈਨੂੰ ਆਈਂ ਲਾਫਟ ਦਿਖਾ ਦਿੰਦੇ, ਦੇਖ ਮਿੱਠੀ ਖੁਸ਼ਬੂ।
ਸਹੀ ਗੱਲ ਹੈ ਜੀ।
ਤੁਹਾਡੇ ਘਰੇ ਨਾ ਪੈਸਾ ਆਏ ਨਾ ਤੁਹਾਡਾ ਕੰਮ ਕਾਰ ਬਣਿਆ ਫਿਰ ਦੱਸੋ, ਠੀਕ ਹੈ ਜੀ।
ਇਹ ਤਾਂ ਮੈਂ ਨਾ ਜੀ ਪੰਡਿਤ ਜੀ ਤੁਸੀਂ ਛਾਏ ਪਏ ਹੋ ਜੀ ਇਹ ਚੀਜ਼ਾਂ ਨਾਲ।
ਤੇ ਆ ਜਾਓ ਬਸ ਫਿਰ ਆ ਜਾਓ ਜੇ ਲੈਣੇ ਨੇ ਫਰੈਗਨੈਂਸ ਵਧੀਆ ਵਧੀਆ ਪੰਡ ਤੇ ਫਰੈਗਨੈਂਸ ਪਾਰਲਰ ਰਾਜੇ ਦੇ ਬਾਗ 'ਚ ਮਲੇਰਕੋਟਲੇ।
ਤੇ ਇਹ ਇਹ ਮੰਨ ਕੇ ਚਲੋ ਕਿੱਥੇ ਪੈ ਕੇ ਕੀ ਕਰੰਟ ਲਵੇ। ਅੱਛਾ, ਇਹ ਕੋਈ ਆਪਣਾ ਇਹਦਾ ਮੋਬਾਈਲ ਨੰਬਰ ਵਗੈਰਾ ਜੀ ਕੋਈ?
ਮੋਬਾਈਲ ਨੰਬਰ ਹੈ ਜੀ ਕੋਈ ਨਹੀਂ ਹੈਗਾ, ਇਸ਼ੂ ਕਰ ਦਾਂਗੇ ਤੇ ਤੁਹਾਨੂੰ ਕੋਰੀਅਰ ਵੀ ਕਰਿਆ ਕਰਾਂਗੇ, ਠੀਕ ਹੈ ਜੀ।
ਅੱਛਾ ਜੀ, ਠੀਕ ਹੈ ਜੀ। ਅੱਛਾ, ਕੋਰੀਅਰ ਸੁਵਿਧਾ ਵੀ।
ਹਾਂਜੀ।
ਪਰ ਇੱਕ ਰਾਜੇ ਦੇ ਬਾਗ ਦੇ ਸ਼ਹਿਰ ਮਲੇਰਕੋਟਲਾ ਨਾਲ ਹੈ ਜੀ ਪੰਡਤ ਲੋਟਰੀ ਏਜੰਸੀ। ਧੰਨਵਾਦ ਜੀ।